ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ 'ਚ ਸਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭਾਈ ਬਲਵੰਤ ਸਿੰਘ ਰਾਜੋਆਣੀਏ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਨ ਵਾਸਤੇ ਇਕੱਠੇ ਹੋਏ ਹਾਂ। ਇਸ ਤੋਂ ਪਹਿਲਾਂ ਭਾਈ ਸਾਹਿਬ ਸਾਡੇ ਹਰਮਿੰਦਰ ਸਿੰਘ ਜੀ ਹੋਰਾਂ ਨੇ ਬਹੁਤ ਕੁਝ ਦੱਸਿਆ। ਸੋ ਸਾਡੇ ਰਾਗੀ ਵੀਰ ਜੀ ਸਤਿਕਾਰਯੋਗ, ਆਪਾਂ ਕੀਰਤਨ ਸਰਵਣ ਕੀਤਾ, ਬਹੁਤ ਆਨੰਦ ਆ ਰਿਹਾ ਸੀ। ਸੋ ਗੱਲ ਕਰਨ ਜਾ ਰਹੇ ਹਾਂ ਪਟਿਆਲੇ ਜੇਲ੍ਹ ਦੀ। ਸਾਰਿਆਂ ਨੂੰ ਹੀ ਪਤਾ, ਸਾਰੇ ਹੀ ਰੋਜ਼ ਪੜ੍ਹਦੇ, ਸਾਰੀ ਗੱਲਾਂ ਸੁਣਦੇ ਆ। ਸਾਡਾ ਇੱਕ ਸੋਚ ਹੈ ਵੀ ਆਪਾਂ ਫਿਰ ਉਹ ਦੁਬਾਰਾ ਗੱਲਾਂ ਕਰੀਏ, ਉਹੀ ਗੱਲ ਨੂੰ ਮੁੜ ਕੇ ਦੁਹਰਾਈਏ। ਜਿਹੜੀਆਂ ਇਹ ਨਹੀਂ ਗੱਲ ਵੀ ਤੁਸੀਂ ਕੋਈ ਨਹੀਂ ਜਾਣਦਾ, ਸਾਰੇ ਹੀ ਜਾਣਦੇ, ਲੇਕਿਨ ਸਾਡਾ ਜੋ ਮਕਸਦ ਹੈ ਸਮੇਂ-ਸਮੇਂ ਦੇ ਨਾਲ ਉਸ ਗੱਲ ਨੂੰ ਗੱਲ ਕਰੀਏ, ਕਿਉਂਕਿ ਪਟਿਆਲੇ ਜੇਲ੍ਹ ਦੇ ਵਿੱਚ ਜਿਹੜੀ ਫਾਂਸੀ ਦੀ ਗੱਲ ਹੈ ਇਹ ਬਹੁਤ ਚਿਰ ਪਹਿਲਾਂ ਹੀ ਹੋ ਚੁੱਕੀ ਆ, ਲੇਕਿਨ ਉਹਨਾਂ ਨੇ ਡੇਟ ਪੰਜ ਨੂੰ ਦੱਸਿਆ ਕਿਉਂਕਿ ਛੇ ਨੂੰ ਡਿਸੀਜ਼ਨ ਆਉਣਾ ਸੀਗਾ। ਇਹ 'ਚ ਲਪੇਟੀ ਰਹੀ। ਮੇਰੇ ਕਹਿਣ ਤੋਂ ਭਾਵ ਜਿਹੜੀ ਪੋਲੀਟਿਕਸ ਹੈ, ਸਿਆਸਤ ਹੈ, ਉਹਦੇ ਨਾਲ ਹੀ ਸਾਰੀ ਜਨਤਾ ਨੂੰ ਬਦਲਾ ਕੇ ਰੱਖਿਆ ਹੋਇਆ, ਭੁਲੇਖੇ 'ਚ ਰੱਖਿਆ ਹੋਇਆ। ਜਦੋਂ ਭੈਣ ਜੀ ਨੂੰ ਪਤਾ ਲੱਗਦਾ ਹੈ, ਤਾਂ ਬਲਵੰਤ ਸਿੰਘ ਰਾਜੋਆਣੀਆ ਭਾਈ ਸਾਹਿਬ ਨੂੰ ਜਦੋਂ ਪਤਾ ਲੱਗਦਾ ਵੀ ਕੱਲ੍ਹ ਦੀ ਡੇਟ ਆਪਣੀ ਅੱਜ ਫਿਕਸ ਹੋਈ ਆ ਪੰਜ ਤਰੀਕ, ਤੇ ਉਹਦੇ ਵਿੱਚ ਤੁਹਾਨੂੰ ਇਕੱਤੀ ਮਾਰਚ ਨੂੰ ਫਾਂਸੀ ਦੇਣੀ ਆ, ਤਾਂ ਕੁਛ ਲਫ਼ਜ਼ ਉਹ ਆਪਦੀ ਭੈਣ ਨੂੰ ਕਹਿੰਦੇ ਆ, ਜਰਾ ਧਿਆਨ ਦੇਣਾ। ਫਾਹੇ ਉੱਤੇ ਟੰਗਿਆ ਸੀ ਜਿਵੇਂ ਸਤਵੰਤ ਨੂੰ, ਫਾਹੇ ਉੱਤੇ ਟੰਗਿਆ ਸੀ ਜਿਵੇਂ ਸਤਵੰਤ ਨੂੰ, ਟੰਗ ਦੇਣ ਭਾਵੇਂ ਤੇਰੇ ਵੀਰ ਬਲਵੰਤ ਨੂੰ। ਚੌਧਰਾਂ ਦੇ ਭੁੱਖੇ ਨੇ ਅਕਾਲੀ ਜੋ ਕਹਾਉਂਦੇ ਅੱਜ, ਚੌਧਰਾਂ ਦੇ ਭੁੱਖੇ ਨੇ ਅਕਾਲੀ ਜੋ ਕਹਾਉਂਦੇ ਅੱਜ, ਪੈਰ ਨਾ ਤੂੰ ਕਿਸੇ ਦੇ ਫੜੀ ਨੀ ਭੈਣੇ ਮੇਰੀਏ, ਚੜ੍ਹਦੀ ਕਲਾ ਦੇ ਵਿੱਚ ਰਵੀ, ਭੈਣੇ ਮੇਰੀਏ ਚੜ੍ਹਦੀ ਕਲਾ ਦੇ ਵਿੱਚ ਰਵੀ, ਕਿਉਂਕਿ ਆਸ ਮੁੱਕੀ ਹੋਈ ਹੈ। ਸਿੰਘਾਂ ਨੂੰ ਮੁਕਾਉਣਾ ਇਹਨਾਂ ਮਨਾਂ ਵਿੱਚ ਧਾਰੀ ਹੈ, ਸਿੰਘਾਂ ਨੂੰ ਮੁਕਾਉਣਾ ਇਹਨਾਂ ਮਨਾਂ ਵਿੱਚ ਧਾਰੀ ਹੈ, ਮੇਰੇ ਪਿੱਛੋਂ ਭੁੱਲਰ ਤੇ ਕਿੰਨਿਆਂ ਦੀ ਵਾਰੀ ਹੈ, ਮੇਰੇ ਪਿੱਛੋਂ ਭੁੱਲਰ ਤੇ ਕਿੰਨਿਆਂ ਦੀ ਵਾਰੀ ਹੈ। ਮਾਈ ਭਾਗੋ ਵਾਂਗੂ ਸਦਾ ਛੱਡੀ ਤੂੰ ਜੈਕਾਰਿਆਂ ਨੂੰ, ਕਦੇ ਕਿਸੇ ਕੋਲੋਂ ਨਾ ਡਰੀ ਨੀ ਭੈਣੇ ਮੇਰੀਏ, ਚੜ੍ਹਦੀ ਕਲਾ ਦੇ ਵਿੱਚ ਰਵੀ। ਕਹਿੰਦੇ ਪਿਤਾ ਦਸ਼ਮੇਸ਼ ਦੀ ਤੂੰ ਧੀ ਐ ਭੈਣੇ ਮੇਰੀਏ, ਪਿਤਾ ਦਸ਼ਮੇਸ਼ ਦੀ ਤੂੰ ਧੀਏ ਭੈਣੇ ਮੇਰੀਏ, ਸੱਚ ਜਾਣੀ ਸ਼ੇਰਨੀ ਤੂੰ ਵੀ ਐ ਭੈਣੇ ਮੇਰੀਏ। ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਪਿਛਲਾ ਜੋ ਯੁੱਗ ਬੀਤਿਆ, ਸਿੰਘਾਂ ਦੇ ਸੂਰਮਿਆਂ ਦੇ ਸਾਹਮਣੇ ਉਹਨਾਂ ਦੀਆਂ ਭੈਣਾਂ, ਉਹਨਾਂ ਦੀਆਂ ਧੀਆਂ ਨੂੰ ਬੇਪਤ ਕੀਤਾ ਗਿਆ। ਸਰਕਾਰੀ ਫੋਰਸਾਂ ਵੱਲੋਂ ਸ਼ਰਾਬ ਦੇ ਨਸ਼ੇ ਦੇ ਵਿੱਚ ਥਾਣਿਆਂ ਦੇ ਵਿੱਚ ਬੇਪਤ ਕੀਤਾ ਗਿਆ। ਤੋਂ ਭੈਣ ਨੂੰ ਕਹਿੰਦੇ ਆ, ਪਿਤਾ ਦਸ਼ਮੇਸ਼ ਦੀ ਤੂੰ ਧੀਏ ਭੈਣੇ ਮੇਰੀਏ, ਸੱਚ ਜਾਣੀ ਸ਼ੇਰਨੀ ਵੀ ਤੂੰ ਐ ਭੈਣੇ ਮੇਰੀਏ, ਲੰਘ ਨਾ ਕੋਈ ਜਾਵੇ ਤੈਨੂੰ ਬੁੱਚੜ ਲਤਾੜ ਕੇ, ਲੰਘ ਨਾ ਕੋਈ ਜਾਵੇ ਤੈਨੂੰ ਬੁੱਚੜ ਲਤਾੜ ਕੇ, ਤੂੰ ਬਣ ਕੇ ਚਟਾਨ ਜਿਹੀ ਖੜੀ ਨੀ ਭੈਣੇ ਮੇਰੀਏ, ਚੜ੍ਹਦੀ ਕਲਾ ਦੇ ਵਿੱਚ ਰਵੀਂ। ਜ਼ਾਲਮਾਂ ਦੇ ਕੋਲੋਂ ਤੂੰ ਨਿਆਂ ਦੀ ਰੱਖੀਂ ਝਾਕ ਨਾ, ਜ਼ਾਲਮਾਂ ਦੇ ਕੋਲੋਂ ਤੂੰ ਨਿਆਂ ਦੀ ਰੱਖੀਂ ਝਾਕ ਨਾ, ਤੁਰ ਜਾਣ ਦੇ ਤੂੰ ਮੈਨੂੰ ਪਿੱਛੋਂ ਮਾਰੀਂ ਹਾਕ ਨਾ। ਪੁੱਤ ਤੇਰਾ ਚੜ੍ਹਦੀ ਕਲਾ 'ਚ ਰਹੂ, ਜਾ ਕੇ ਬਾਪੂ ਜੀ ਨੂੰ ਇੰਜ ਤੂੰ ਕਹੀਂ ਨੀ ਭੈਣੇ ਮੇਰੀਏ, ਚੜ੍ਹਦੀ ਕਲਾ ਦੇ ਵਿੱਚ ਰਵੀਂ। ਆਖਰ 'ਚ ਕਹਿੰਦੇ, ਮੌਤ ਤੋਂ ਨਾ ਡਰੇ, ਮੌਤ ਤੋਂ ਨਾ ਡਰੇ ਤੇਰਾ ਵੀਰ ਰਾਜੋਆਣੀਆਂ, ਮੌਤ ਤੋਂ ਨਾ ਡਰੇ ਤੇਰਾ ਵੀਰ ਰਾਜੋਆਣੀਆਂ, ਢਾਡੀਆਂ ਕਵੀਸ਼ਰਾਂ ਨੇ ਗਾਉਣੀਆਂ ਕਹਾਣੀਆਂ, ਲਿਖ ਦੇਊ ਕਵਿਤਾ ਦਿਆਲ ਬਹਿਣੀਵਾਲੀਆ, ਤੂੰ ਪਾਠ ਚੌਪਈ ਸਾਹਿਬ ਦੇ ਕਰੀਂ ਨੀ ਭੈਣੇ ਮੇਰੀਏ, ਚੜ੍ਹਦੀ ਕਲਾ ਦੇ ਵਿੱਚ ਰਵੀਂ ਭੈਣੇ ਮੇਰੀਏ, ਚੜ੍ਹਦੀ ਕਲਾ ਦੇ ਵਿੱਚ ਰਵੀਂ।
ਬੋਲ।